ਲੈ ਵੀ ਪੰਜਾਬ ਦੇ ਲੋਕਾਂ ਨੇ ਤਾਂ ਖਾ ਲਈ ਸਹੁੰ ਵੀ ਨਾ ਅਸੀਂ ਇੱਕ ਬੂੰਦ ਪਾਣੀ ਛੱਡਣਾ, ਨਾ ਧਰਤੀ ਜਿਉਂਦੀ ਛੱਡਣੀ ਆ, ਨਾ ਹਵਾ, ਨਾ ਬੋਲੀ, ਨਾ ਇਤਿਹਾਸ। ਆ ਇੱਕ ਤਾਜ਼ਾ ਉਦਾਹਰਨ ਤੁਹਾਡੇ ਸਾਹਮਣੇ ਆ, ਚੱਲਦੀ ਮੋਟਰ ਆ। ਇਹ ਲਗਾਤਾਰ ਬਾਈ ਚਾਰ ਦਿਨ ਤੋਂ ਚੱਲ ਰਹੀ ਹੈ। ਇਹਨੂੰ ਕਿਹਾ ਵੀ ਆ, ਪਰ ਇਹਨੇ ਸਾਡੀ ਸੁਣੀ ਨਹੀਂ। ਇਹ ਚਾਰ ਦਿਨ ਤੋਂ ਇਹਨੇ ਖੇਤ ਵੀ ਨਹੀਂ ਗੇੜਾ ਮਾਰਿਆ, ਆਟੋਮੈਟਿਕ ਲੱਗਿਆ ਵਾ। ਪਹਿਲਾਂ ਇਹਨੇ ਸ਼ਖਸ ਨੇ ਆ ਅੱਗ ਲਾਈ ਆ, ਦਿਖਾ ਦੇ। ਅੱਗ ਲਾ ਕੇ ਨੇ ਕਿੰਨੇ ਦਾ ਦਰਖਤ ਫੂਕ ਤੇ ਧਰਤੀ ਦਾ ਕਣ ਮਚਾਤਾ। ਮੈਂ ਦੇਖਦਾ ਹੁੰਦਾ ਸੀ ਕਿੰਨੀਆਂ ਬੱਲੀਆਂ, ਕਿੰਨੇ ਦਾਣੇ, ਕਿੰਨਾ ਅਨਾਜ ਮੱਚਿਆ ਪਿਆ ਚ। ਹੁਣ ਲਗਾਤਾਰ ਚਾਰ ਦਿਨ ਤੋਂ ਮੋਟਰ ਚੱਲਦੀ ਐ। ਆ ਛੱਪੜ ਬਣਾਇਆ ਪਿਆ, ਝੋਨਾ ਹਲੇ ਮਹੀਨੇ ਨੂੰ ਲੱਗਣਾ, ਨਾ ਇਹਨੇ ਤੇ ਮੱਕੀ ਬੀਜਣੀ ਨਾ ਮੂੰਗੀ ਬੀਜਣੀ ਐ। ਜੇ ਪੱਟ ਕੇ ਬਾਹਣ ਛੱਡ ਦਿੰਦਾ, ਨਾਲੇ ਹਵਾ ਪਵੇ ਬਾਹਣਾ 'ਚ ਧਰਤੀ 'ਚ, ਨਾਲੇ ਧੁੱਪ ਲੱਗੇ, ਨਾਲ ਧਰਤੀ 'ਚ ਤਾਕਤ ਵਧੇ। ਪਰ ਨਹੀਂ, ਅਸੀਂ ਕਸਮ ਖਾਈ ਬੈਠਾ ਵੀ ਪੰਜਾਬ ਨੂੰ ਤਬਾਹ ਕਰਨਾ, ਅਸੀਂ ਬਰਬਾਦ ਕਰਨਾ। ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਕਿ ਮਾਨ ਸਾਹਿਬ, ਵੈਸੇ ਤਾਂ ਤੁਹਾਡੀ ਕਾਰਗੁਜ਼ਾਰੀ ਜਿਹੜੀ ਤੁਹਾਡੀ ਕੋਈ ਚੌਦਾਂ ਪੰਦਰਾਂ ਮਹੀਨਿਆਂ ਦੀ ਕੋਈ ਬਹੁਤੀ ਵਧੀਆ ਨਹੀਂ ਆ, ਕੋਈ ਪੰਜਾਬ ਪੱਖੀ ਨਹੀਂ ਹੈਗੀ ਉਹ, ਪਰ ਫਿਰ ਵੀ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਨੂੰ ਕਿ ਸਾਡੇ ਲੋਕਾਂ ਨੂੰ ਤਾਂ ਅਕਲ ਉਕਲ ਆਉਣੀ ਨਹੀਂ, ਇਹ ਤਬਾਹ ਕਰਨਗੇ, ਕਰਕੇ ਹਟਣਗੇ ਪੰਜਾਬ ਨੂੰ, ਇਸ ਧਰਤੀ ਨੂੰ। ਪਰ ਜੇ ਤੂੰ ਕੁਛ ਕਰ ਸਕਦਾ ਨਾ, ਜੇ ਪਾਣੀ ਬਚਾਉਣਾ ਚਾਹੁੰਦਾ ਤਾਂ ਸਭ ਤੋਂ ਪਹਿਲਾਂ ਤੈਨੂੰ ਮੋਟਰਾਂ ਦੇ ਉੱਤੇ ਮੀਟਰ ਲਾ ਕੇ ਬਿੱਲ ਲਾਉਣੇ ਪੈਣੇ, ਫੇਰ ਜਾ ਕੇ ਲੋਕਾਂ ਨੂੰ ਅਕਲ ਆਊ। ਜੇ ਇੱਕ ਬੂੰਦ ਪਾਣੀ ਵੀ ਉਦੋਂ ਬਾਅਦ ਡੋਲ ਗਏ, ਮੈਨੂੰ ਕਿਹੋ ਨਹੀਂ ਕਿਹੋ ਨਾ। ਜਿਹੜੇ ਅੱਜ ਉਹਨਾਂ ਬਾਣਾਂ 'ਚ ਖੁੱਲੀਆਂ ਮੋਟਰਾਂ ਛੱਡੀਆਂ ਪਈਆਂ ਨੇ। ਜਿਹੜਾ ਤੂੰ ਕਹਿੰਦਾ ਮੈਂ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਨਹਿਰੀ ਪਾਣੀ ਦੇਣਾ, ਨਹਿਰੀ ਪਾਣੀ ਫੇਰ ਲੱਗੂਗਾ, ਫੇਰ ਇਹ ਲੋਕ ਮੰਗ ਕਰਨਗੇ। ਅੱਜ ਜਿਹੜੇ ਖਾਲ ਵਾਹ ਕੇ ਲੋਕਾਂ ਨੇ ਆਪਣੀਆਂ ਪੈਲੀਆਂ 'ਚ ਰਲਾ ਲਏ, ਅੱਜ ਕੋਈ ਮੰਗ ਨਹੀਂ, ਕੋਈ ਯੂਨੀਅਨ ਨਹੀਂ ਉੱਠ ਰਹੀ, ਕੋਈ ਲੋਕ, ਕੋਈ ਪੰਚਾਇਤ ਨਹੀਂ ਉੱਠ ਰਹੇ ਵੀ ਸਾਡੇ ਭਾਈ ਖਾਲ ਬਣਾਓ, ਕੱਸੀਆਂ ਬਣਾਓ, ਸੂਏ ਬਣਾਓ, ਮੋਘੇ ਲਾਓ, ਪਾਈਪਾਂ ਪਾਓ। ਕਿਉਂ? ਆਹ ਮੁਫਤ ਦਾ ਜਿਹੜਾ ਸਾਨੂੰ ਭੁੱਸ ਪਿਆ ਹੋਇਆ, ਖੇਤਾਂ ਅਸੀਂ ਆਉਣਾ ਨਹੀਂ, ਬਿੱਲ ਅਸੀਂ ਭਰਨਾ ਨਹੀਂ, ਆਟੋਮੈਟਿਕ ਲੱਗਿਆ ਪੰਜਾਹ ਪੰਜਾਹ ਦੀਆਂ ਮੋਟਰਾਂ ਦਲ ਦਲ, ਕੋਈ ਪ੍ਰਵਾਹ ਸਾਨੂੰ ਹੈ ਨਹੀਂ। ਓਏ ਪੰਜਾਬ ਦੇ ਮੂਰਖ ਲੋਕੋ, ਓਏ ਮੂਰਖ ਲੋਕੋ, ਨਾ ਪੰਜਾਬ ਨੂੰ ਤਬਾਹ ਕਰੋ, ਓਏ ਨਾ ਤਬਾਹ ਕਰੋ। ਓਏ ਆ ਪਾਣੀ ਨਹੀਂ ਓਏ, ਆ ਪਾਣੀ ਨਹੀਂ ਓਏ, ਇਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਜਿੰਦ ਜਾਨ ਹੈ। ਉਹ ਨਾ ਬਰਬਾਦ ਕਰੋ ਇਸ ਪਾਣੀ ਨੂੰ, ਨਾ ਬਰਬਾਦ ਕਰੋ। ਉਹ ਇਸ ਧਰਤੀ ਦੀ ਖਾਤਰ ਤੁਹਾਡੇ ਪੁਰਖਿਆਂ ਨੇ, ਸਾਡੇ ਯੋਧਿਆਂ ਨੇ, ਸਾਡੇ ਗੁਰੂਆਂ ਨੇ, ਸ਼ਹੀਦਾਂ ਨੇ ਹਜ਼ਾਰਾਂ ਸਾਲ ਤੋਂ ਲੜਦੇ ਆਏ ਇਸ ਧਰਤੀ ਨੂੰ ਬਚਾਉਣ ਖਾਤਰ। ਉਹ ਅਸੀਂ ਇਸ ਧਰਤੀ ਦਾ ਆਪਦੇ ਹੱਥੀਂ ਆਪ ਗਲਾ ਘੁੱਟ ਰਹੇ ਹਾਂ, ਓਏ ਆਪ ਮਾਰ ਰਹੇ ਹਾਂ। ਉਹ ਤੁਸੀਂ ਤਾਂ ਬਾਹਲੀ ਨਿਗਾਹ ਥੋੜੀ ਰਹਿ ਗਈ ਓਏ। ਓਏ ਉਹਨਾਂ ਬਾਰੇ ਸੋਚੋ ਜਿਹੜੇ ਜੰਮੀ ਬੈਠੇ ਆ। ਉਹ ਪੰਜਾਬ ਦੀ ਜ਼ਬਾਨੀ ਪਹਿਲਾਂ ਹੀ ਬਾਹਰ ਨੂੰ ਡਾਰੀਆਂ।